ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਆਪ ਸੰਗਤਾਂ ਨਾਲ ਬਹੁਤ ਜ਼ਰੂਰੀ ਵਿਸ਼ੇ ਤੇ ਜੋ ਵਿਚਾਰ ਕਰਨੀ ਹੈ ਮੈਂ, ਜੋ ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਵਿਸਾਖੀ ਦਾ ਦਿਹਾੜਾ ਆ ਰਿਹਾ ਹੈ ਤੇਰਾਂ ਅਪ੍ਰੈਲ ਨੂੰ, ਤੇ ਵਿਸਾਖੀ ਤੇ ਜੋ ਸਤਿਗੁਰ ਜੀ ਨੇ ਕਿਰਪਾ ਕੀਤੀ ਸੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੰਡੇ ਬਾਟੇ ਦੀ ਪੌਲ ਪਲਾ ਕਰਕੇ, ਜੋ ਰਹਿਤ ਰਖਾ ਕਰਕੇ ਗੁਰਸਿੱਖ ਤਿਆਰ ਕੀਤਾ ਸੀ, ਪੰਜ ਕਕਾਰ ਬਖਸ਼ੇ ਸੀ। ਉਹ ਪੰਜ ਕਕਾਰ ਕੀ ਨੇ, ਇਹਨਾਂ ਬਾਰੇ ਜੋ ਮੈਂ ਆਪ ਸੰਗਤਾਂ ਨਾਲ ਪੰਜ ਵੀਡੀਓ ਤੇਰਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਸਾਂਝੀਆਂ ਕਰਨੀਆਂ ਨੇ। ਇਹ ਜੋ ਪੰਜ ਵੀਡੀਓ ਪੰਜਾਬੀ ਵਿੱਚ ਮੈਂ ਅਤੇ ਇੰਗਲਿਸ਼ ਵਿੱਚ ਬੇਟੀ ਸਿਮਰਨਪ੍ਰੀਤ ਕੌਰ ਜੋ ਇਹ ਵੀਡੀਓ ਉਸੇ ਤਰ੍ਹਾਂ ਨਾਲ ਨਾਲ ਪੰਜ ਪਾਏਗੀ। ਇਹ ਜੋ ਸਾਰਾ ਜੋ ਹਵਾਲਾ ਹੈ, ਇਹ ਕਿਤਾਬ ਜੋ ਜਸਮੇਰ ਸਿੰਘ ਹੋਠੀ, ਯੂਰਪੀ ਪੰਜਾਬੀ ਸੱਥ, ਵਾਲਸਾਲ ਯੂਕੇ, ਉਹਨਾਂ ਵੱਲੋਂ ਜੋ ਬੁੱਕ ਛਾਪੀ ਗਈ ਸੀ, ਉਹਦੇ ਵਿੱਚ ਜੋ ਇਹ ਕਕਾਰ ਕੀ ਨੇ ਤੇ ਹਰੇਕ ਕਕਾਰ ਦੀ ਜੋ ਮਹੱਤਤਾ ਬਾਰੇ ਉਹਨਾਂ ਛਾਪਿਆ, ਇਹ ਮੈਂ ਇਸ ਕਿਤਾਬ ਵਿੱਚ ਜੋ ਕਿਤਾਬ ਵਿੱਚੋਂ ਸਾਰਾ ਇਹ ਜੋ ਮਟੀਰੀਅਲ ਲੈ ਕਰਕੇ ਆਪ ਸੰਗਤਾਂ ਨਾਲ ਸਾਂਝਾ ਕਰ ਰਿਹਾ ਇੱਕ ਵੀਡੀਓ ਦੇ ਰੂਪ ਵਿੱਚ, ਤਾਂ ਜੋ ਸਾਰੇ ਸਿੱਖ ਬੱਚੇ, ਆਪਾਂ ਸਾਰੇ ਸਿੱਖ ਜੋ ਇਹ ਫਾਇਦਾ ਲੈ ਸਕੀਏ ਕਿ ਪੰਜ ਕਕਾਰ ਕਿਉਂ ਜ਼ਰੂਰੀ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਤੋਂ ਹੀ ਧਰਮ ਪ੍ਰਚਾਰ ਲਈ ਯਤਨ ਕੀਤੇ ਗਏ। ਸਿੱਖਾਂ ਨੂੰ ਉਸੂਲ ਦ੍ਰਿੜਾਏ ਗਏ ਕਿ ਨਾਮ ਜਪਣਾ, ਧਰਮ ਦੀ ਕਿਰਤ ਕਰਨੀ ਤੇ ਵੰਡ ਛਕਣਾ, ਧਰਮਸ਼ਾਲਾਵਾਂ, ਗੁਰਦੁਆਰਾ ਬਣਾਉਣਾ। ਗੁਰਦੁਆਰੇ ਬਣਾਉਣ ਦੇ ਉਪਦੇਸ਼ ਗੁਰੂ ਸਾਹਿਬ ਜੀ ਦੀਆਂ ਉਦਾਸੀਆਂ ਵਿੱਚ ਮਿਲਦੇ ਨੇ। ਮੰਜੀਆਂ ਬਖਸ਼ਣ ਦੀਆਂ ਗਵਾਹੀਆਂ ਵੀ ਮਿਲਦੀਆਂ ਨੇ। ਇਸੇ ਪ੍ਰਥਾ ਨੂੰ ਹੋਰ ਪ੍ਰਚਾਰ ਤੇ ਪ੍ਰਸਾਰਨ ਲਈ ਸ੍ਰੀ ਗੁਰੂ ਅਮਰਦਾਸ ਜੀ ਨੇ ਵੀ ਯਤਨ ਕੀਤੇ ਅਤੇ ਦੂਰ ਦੂਰ ਥਾਵਾਂ ਤੇ ਸਿੱਖਾਂ ਨੂੰ ਪ੍ਰਚਾਰ ਹਿੱਤ ਭੇਜਿਆ। ਬੀਬੀਆਂ ਨੂੰ ਪੀੜ੍ਹੇ ਬਖਸ਼ੇ ਗਏ। ਫਿਰ ਮਸੰਦ ਪ੍ਰਚਾਰ ਹਿੱਤ ਤਖਤ ਪਲੰਘ ਤੇ ਬੈਠਣਾ, ਪੰਜਾਬੀ ਵਿੱਚ ਮਸੰਦ ਨਿਯਤ ਕੀਤੇ ਗਏ। ਇਹ ਮਸੰਦ ਵੀ ਸਿੱਖੀ ਨਾਲ ਜੋੜਨ ਦੇ ਵਿਚੋਲੇ ਵਾਂਗੂ ਹੁੰਦੇ ਸੀ। ਪਰ ਜਦੋਂ ਜਪ ਤਪ ਘਟ ਗਿਆ, ਜਿਸ ਯੋਗਤਾ ਕਰਕੇ ਮਸੰਦ ਥਾਪਿਆ ਗਿਆ ਸੀ, ਪੂਜਾ ਪ੍ਰਿਸ਼ਟਾ ਵੱਧ ਗਈ, ਤਾਂ ਗੁਰੂ ਸਾਹਿਬ ਜੀ ਨੇ ਸਿੱਖ ਬਣਾਉਣ ਦੀ ਥਾਂ ਆਪ ਗੁਰੂ ਸਾਹਿਬ ਜੀ ਦੇ ਸਿੱਖ ਬਣਾਉਣ ਦੀ ਥਾਂ ਆਪਣੇ ਸਿੱਖ ਬਣਾਉਣ ਲੱਗ ਪਏ। ਧਨ ਦੇ ਅੰਬਾਰ ਜੋ ਸਿੱਖੀ ਅਸੂਲਾਂ ਦੇ ਦਸਵੰਧ ਆਦਿ ਕਰਕੇ ਲੱਗ ਗਏ ਸਨ, ਜੋ ਕਿ ਕਾਰ ਭੇਟਾ, ਲੰਗਰ, ਗੁਰਦੁਆਰਾ, ਸਰੋਵਰ ਆਦਿ ਲਈ ਇਕੱਠੀ ਹੋਈ ਸੀ, ਆਪਣੇ ਕੋਲ ਰੱਖਣ ਲੱਗ ਪਏ। ਲੋਭ ਲਾਲਸਾ ਤੇ ਹੰਕਾਰ ਵਿੱਚ ਆਪ ਗੁਰੂ ਬਣ ਬੈਠੇ ਅਤੇ ਗੁਰੂ ਦਾ ਭੈ ਦੇ ਕੇ ਸਿੱਖਾਂ ਕੋਲੋਂ ਹੋਰ ਵੱਧ ਮਾਇਆ ਭੇਟ ਕਰਨ ਲਈ ਦਬਾਅ ਪਾਉਣ ਲੱਗ ਪਏ। ਕੋਈ ਕੋਈ ਵਿਰਲਾ ਹੀ ਸਾਬਤ ਰਿਹਾ, ਨਹੀਂ ਤਾਂ ਜ਼ਿਆਦਾਤਰ ਇਹ ਮਸੰਦ ਦਾਗੀ ਹੋ ਗਏ। ਦਸਵੇਂ ਪਾਤਸ਼ਾਹ ਜੀ ਨੇ ਇਹ ਪ੍ਰਥਾ ਖਤਮ ਕਰ ਦਿੱਤੀ ਅਤੇ ਕਈ ਭੈੜੇ ਤੇ ਗਲਤ ਮਸੰਦਾਂ ਨੂੰ ਸਜ਼ਾਵਾਂ ਵੀ ਦਿੱਤੀਆਂ। ਇਹ ਗਿਰਾਵਟਾਂ ਇਕੱਲੇ ਵਿਅਕਤੀਗਤ ਜੀਵਨ ਕਰਕੇ ਤੇ ਨਿੱਜੀ ਸਨ। ਗੁਰੂ ਸਾਹਿਬ ਜੀ ਨੇ ਪੱਕਾ ਫੈਸਲਾ ਕਰ ਲਿਆ ਕਿ ਇਕੱਲਾ ਸਿੱਖ ਮਨੁੱਖ ਭਾਵੇਂ ਉਹ ਕਿਤਨਾ ਵੀ ਰਸਕ, ਅਨੁਭਵੀ ਅਤੇ ਗਿਆਨੀ ਹੋਵੇ, ਤਾਂ ਵੀ ਉਹ ਇਕੱਲੇ ਸਿੱਖ ਦੀ ਦੀਖਿਆ ਕਰਨ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ ਖਾਸ ਵਾਕਿਆ, ਜਦੋਂ ਇਸ ਪੰਜ ਕਕਾਰਾਂ ਦੀ ਪਵਿੱਤਰਤਾ ਭੇਟ ਖਾਲਸੇ ਦੀ ਝੋਲੀ ਵਿੱਚ ਪਾਈ ਗਈ, ਤਾਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੰਜ ਰਹਿਤਵਾਨ ਸਿੱਖਾਂ ਨੂੰ ਗੁਰੂ ਜੀ ਦੀ ਇਹ ਜੁਗਤੀ ਵਰਤਾਉਣ ਦਾ ਅਧਿਕਾਰ ਨਿਯਤ ਕੀਤਾ ਗਿਆ ਤੇ ਉਹਨਾਂ ਨੂੰ ਹੀ ਪੰਜ ਪਿਆਰੇ ਆਖ ਕੇ ਵੀ ਨਿਵਾਜਿਆ ਗਿਆ। ਪਰ ਇਹ ਗੱਲ ਖਾਸ ਤੌਰ ਤੇ ਸਮਝਣ ਵਾਲੀ ਹੈ ਕਿ ਇਹ ਪਦ ਸਿਰਫ ਉਹਨਾਂ ਉਤਨਾ ਸਮਾਂ ਹੀ ਲਾਗੂ ਹੈ ਜਦੋਂ ਉਹ ਅੰਮ੍ਰਿਤ ਸੰਚਾਰ ਵਿੱਚ ਹਿੱਸਾ ਲੈ ਰਹੇ ਹਨ ਜਾਂ ਨਗਰ ਕੀਰਤਨ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਚੱਲ ਰਹੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਇਹ ਸਿਰਾਂ ਦੀ ਮੰਗ ਕਰਕੇ ਸਿਰ ਭੇਟ ਲੈ ਕੇ ਮੌਤ ਦਾ ਭੈ ਦੂਰ ਕਰ ਦਿੱਤਾ ਤੇ ਆਖ ਦਿੱਤਾ ਕਿ ਸੀਸ ਗੁਰੂ ਦਾ ਹੈ ਤਾਂ ਸੋਚਣੀ ਵੀ ਗੁਰੂ ਵਰਗੀ ਵਿਸ਼ਾਲ ਹੋਵੇ, ਜੋ ਕਿ ਜਾਤ ਪਾਤ ਵਰਨ ਰੰਗ ਨਸਲ ਤੋਂ ਉੱਪਰ ਹੋਵੇ ਤੇ ਉਹਨਾਂ ਨੂੰ ਪੂਰਨ ਭਰੋਸਾ ਹੋਵੇ ਕਿ
ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ।
ਅੰਗ ਸੋਲਾਂ ਸੌ ਗਿਆਰਾਂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਅਗਾਂਹ ਤੋਂ ਪੰਜ ਰਹਿਤ ਵਿੱਚ ਦ੍ਰਿੜ ਅੰਮ੍ਰਿਤ ਛਕਾਇਆ ਕਰਨਗੇ। ਉਹ ਪੰਜ ਜੋ ਗੁਰੂ ਨੂੰ ਪਿਆਰੇ ਹਨ ਤੇ ਜਿਨ੍ਹਾਂ ਦੇ ਅੰਦਰ ਗੁਰੂ ਦਾ ਗਿਆਨ ਹੈ ਤੇ ਗੁਰੂ ਦਾ ਪਿਆਰ ਹੈ, ਉਹ ਪੰਜ ਵਾਰੀ-ਵਾਰੀ ਪੰਜ ਬਾਣੀਆਂ ਜਪ ਜੀ, ਜਾਪ, ਸਵਈਏ, ਚੌਪਈ ਅਤੇ ਚੌਪਈ ਤੇ ਆਨੰਦ ਪੜ੍ਹ ਕੇ ਆਪਣੀ ਦ੍ਰਿਸ਼ਟੀ ਨੂੰ ਸਰਬ ਲੋਹ ਦੇ ਬਾਟੇ ਵਿੱਚ ਜੋ ਜਲ ਹੈ ਅਤੇ ਉਸ ਤੇ ਟਿਕਾਉਣਗੇ ਅਤੇ ਬਾਣੀ ਪੜ੍ਹਦਿਆਂ ਖੰਡਾ ਜਲ ਵਿੱਚ ਫੇਰਤੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੁਰੂ ਜੋਤ ਤੇ ਜੁਗਤ ਦੀ ਕਲਾ ਵਰਤੇਗੀ ਅਤੇ ਅੰਮ੍ਰਿਤ ਤਿਆਰ ਹੋਵੇਗਾ। ਸਤਿਗੁਰ ਜੀ ਦਾ ਫਰਮਾਨ ਹੈ,
ਪੂਰਾ ਗੁਰ ਆਖਿਓ ਜਾਂ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ।
ਜਿਵੇਂ ਹਿਰਦੇ ਵਿੱਚ ਵਾਸਨਾ ਹੋਵੇ ਤਾਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਅੱਖਾਂ ਰਾਹੀਂ ਪ੍ਰਗਟ ਹੋ ਜਾਂਦਾ ਹੈ। ਇਸੇ ਤਰ੍ਹਾਂ ਜੇ ਪ੍ਰਭੂ ਦਾ ਪਿਆਰ ਹੋਵੇ ਤਾਂ ਲਗਨ ਨਾਲ ਹਿਰਦੇ ਤੋਂ ਪੜ੍ਹੀ ਬਾਣੀ ਦਾ ਜਲ ਉੱਪਰ ਡੂੰਘਾ ਅਸਰ ਹੋਵੇਗਾ ਅਤੇ ਉਹ ਜਲ ਬਾਣੀ ਦੀ ਪਾਰਸ ਕਲਾ ਲਾਲ ਖੰਡਾ ਕਲਾ ਨਾਲ ਖੰਡਾ ਫੇਰਨ ਨਾਲ ਜੋ ਸ਼ਕਤੀ ਪ੍ਰਤੀਕ ਹੈ, ਗੁਰੂ ਦੀ ਵਿਧੀ ਅਨੁਸਾਰ ਸ਼ਕਤੀ ਦਾ ਪ੍ਰਵੇਸ਼ ਤੇ ਪ੍ਰਭੂ ਰਸ ਦਾ ਪ੍ਰਵੇਸ਼ ਨਾਲ ਨਾਲ ਅੰਮ੍ਰਿਤ ਬਣ ਜਾਏਗਾ। ਅਭਿਲਾਖੀਆਂ ਨੂੰ ਤ੍ਰਿਪਤ ਕਰਕੇ ਮਿੱਤਰ ਤੇ ਰਹਿਤ ਅੰਮ੍ਰਿਤ ਜੀਵਨ ਬਖਸ਼ ਕੇ ਖਾਲਸੇ ਦੀਆਂ ਪਾਠਸ਼ਾਲਾ ਵਿੱਚ ਦਾਖਲ ਕਰਵਾ ਦੇਵਾਂਗੇ। ਪੰਜ ਕਕਾਰ ਰਹਿਤ ਹਨ, ਜਿਵੇਂ ਸਕੂਲ ਵਿੱਚ ਯੂਨੀਫਾਰਮ ਵਰਦੀ ਪਹਿਨਣੀ ਪੈਂਦੀ ਹੈ। ਗੁਰਬਾਣੀ ਵਿੱਚ ਗੁਰਬਾਣੀ ਵਿੱਚ ਵੀ ਫਰਮਾਨ ਹੈ ਕਿ ਬਾਣੀ ਰਾਹੀਂ ਤਿਆਰ ਕੀਤਾ ਹੋਇਆ ਇਹ ਅੰਮ੍ਰਿਤ ਭਿੰਨਾ ਸੁਆਦਲਾ ਭੋਜਨ ਛਕਣ ਨਾਲ ਸਭ ਪਿਆਸ ਖਤਮ ਹੋ ਜਾਵੇਗੀ ਅਤੇ ਸੁੱਖ ਦੀ ਪ੍ਰਾਪਤੀ ਹੋਵੇਗੀ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ। ਤਾਂ ਹੀ ਤੇ
ਸ੍ਰੀ ਗੁਰੂ ਰਾਮਦਾਸ ਜੀ ਸਤਿਗੁਰ ਜੀ ਨੂੰ ਸਿਰ ਭੇਟ ਕਰਨ ਦੀ ਗਵਾਹੀ ਭਰਦੇ ਹਨ।
ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ। ਆਪੇ ਦਇਆ ਕਰੋ ਪ੍ਰਭ ਦਾਤੇ, ਨਾਨਕ ਅੰਕ ਸਮਾਵੈ।
ਰਹਿਤਨਾਮਿਆਂ ਵਿੱਚ ਫਰਮਾਨ ਮਿਲਦੇ ਨੇ ਕਿ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ
ਰਹਿਤ ਪਿਆਰੀ ਮੁਝ ਕੋ ਤਿਖ ਪਿਆਰਾ ਨਾਹੈ, ਕਈ ਥਾਵਾਂ ਤੇ ਜ਼ਿਕਰ ਹੈ ਕਿ ਖੰਡੇ ਦੀ ਪਹੁਲ ਪੰਜਾਂ ਤੋਂ ਲੈਣੀ ਇਹ ਪਹਿਲੀ ਰਹਿਤ ਹੈ। ਪ੍ਰਥਮ ਰਹਿਤ ਜੈ ਜਾਨ ਖੰਡੇ ਕੀ ਪਹਲ ਸਕੈ। ਖੰਡੇ ਦੀ ਪਹੁਲ ਹੀ ਕਿਉਂ ਛਕਣੀ ਹੈ? ਇਹ ਸਵਾਲ ਦਾ ਜਵਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚੰਡੀ ਦੀ ਵਾਰ ਵਿੱਚ ਦੂਜੀ ਪੌੜੀ ਵਿੱਚ ਵਰਣਨ ਕਰਦੇ ਹਨ। ਯਾਦ ਰਹੇ ਕਿ ਪਹਿਲੀ ਪੌੜੀ ਸਾਡੀ ਰੋਜ਼ਾਨਾ ਦੀ ਅਰਦਾਸ ਦੀ ਹੈ, ਜਿਸ ਵਿੱਚ ਦਸਵੇਂ ਸਤਿਗੁਰ ਜੀ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਇ ਸਹਾਇ। ਦੂਜੀ ਪੌੜੀ ਇਵੇਂ ਸ਼ੁਰੂ ਹੁੰਦੀ ਹੈ ਜੀ, ਜਿਸ ਵਿੱਚ ਪ੍ਰਭੂ ਜੀ ਭੇਦ ਵਰਣਨ ਕਰਦੇ ਹਨ। ਖੰਡਾ ਪ੍ਰਥਮੈ ਸਾਜ ਕੈ, ਜਿਨ ਸਭ ਸੰਸਾਰ ਉਪਾਇ। ਬ੍ਰਹਮ ਵਿਸ਼ਨ ਮਹੇਸ਼ ਸਾਜ, ਕੁਦਰਤ ਦਾ ਖੇਲ ਰਚਾ ਰਚਾਏ ਬਣਾਇ। ਜੋ ਗੁਰੂ ਸਾਹਿਬ ਜੀ ਦੀ ਫਰਮਾਉਂਦੇ ਹਨ ਕਿ ਸੰਸਾਰ ਉਪਾਵਨ ਤੋਂ ਪਹਿਲਾਂ ਅਕਾਲ ਪੁਰਖ ਪ੍ਰਭੂ ਜੀ ਨੇ ਦੋ ਧਾਰਾਂ ਖੰਡਾ ਪੈਦਾ ਕੀਤਾ। ਉਪਜਿਆ ਜੋ ਖੰਡੇ ਨੂੰ ਅਕਾਲ ਪੁਰਖ ਪ੍ਰਭੂ ਦੀ ਸੋਹ ਪ੍ਰਾਪਤ ਹੈ। ਖੰਡੇ ਦਾ ਮਤਲਬ ਹੈ ਖੰਡ ਖੰਡ ਕਰ ਦੇਣਾ, ਟੁਕੜੇ ਟੁਕੜੇ ਕਰ ਦੇਣਾ। ਜਿਵੇਂ ਭਗਤ ਜੀ ਭਗਤ ਸ੍ਰੀ ਰਵਿਦਾਸ ਜੀ ਸੋਰਠ ਰਾਗ ਵਿੱਚ ਫਰਮਾਉਂਦੇ ਹਨ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਤ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤੋ ਨਾ ਬਿਸਰਿਓ ਪਾਨੀ। ਜਿਵੇਂ ਮੱਛੀ ਨੂੰ ਪਾਣੀ ਨਹੀਂ ਭੁੱਲਦਾ, ਹੇ ਸਿੱਖ ਤੈਨੂੰ ਵੀ ਭਾਵੇਂ ਟੁਕੜੇ ਟੁਕੜੇ ਕਰਾਉਣੇ ਪੈਣ, ਤੈਨੂੰ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾ ਵਿਸਰੇ। ਇਤਿਹਾਸ ਦੇ ਪੰਨੇ ਭਰੇ ਪਏ ਹਨ। ਸਿੱਖਾਂ ਨੂੰ ਆਪਣੇ ਸਰੀਰਾਂ ਦੀਆਂ ਕੁਰਬਾਨੀਆਂ ਕਰ ਦਿੱਤੀਆਂ, ਪਰ ਗੁਰੂ ਸਾਹਿਬ ਜੀ ਦੇ ਬਖਸ਼ਿਆ ਸਿਦਕੀ ਆਦਰ ਨਾ ਭੁੱਲੇ। ਇਹ ਤਬਦੀਲੀ ਆਉਣ ਵਾਲਾ ਪਾਰ ਸਾਈ ਸਰਧਾ ਭਾਵਨਾ ਵਾਲਾ ਐਸਾ ਸੁਭਾਵਿਕ ਬਹੁ ਗਰਮ ਦਲੀਆ ਕਰਮ ਹੋ ਨਿਬੜਿਆ। ਇਹ ਮਨੁੱਖੀ ਪਹਿਚਾਣ ਨੂੰ ਸਮਗਰ ਰੂਪ ਵਿੱਚ ਪੂਰਨ ਇਕਾਈ ਵਾਲਾ ਹਰੇਕ ਦ੍ਰਿਸ਼ਟੀਕੋਣ ਤੇ ਸਮਾਜਿਕ, ਸੱਭਿਆਚਾਰ ਤੇ ਅਧਿਆਤਮਿਕ ਖੇਤਰ ਵਿੱਚ ਪਹਿਲਾ ਕਦਮ ਕਰਾਂ ਕ੍ਰਾਂਤੀਕਾਰੀ ਤੇ ਨਵੀਂ ਸੋਚ ਵੱਲ ਅੱਗੇ ਵਧਿਆ ਕਦਮ ਦਿਖਾਈ ਦਿੰਦਾ ਹੈ। ਥੋੜ੍ਹੇ ਸ਼ਬਦਾਂ ਵਿੱਚ ਪੰਜ ਕਕਾਰਾਂ ਬਾਰੇ ਸਮਝਣ ਲਈ ਇਹ ਕਹਿਣਾ ਬਣਦਾ ਹੈ ਕਿ ਹਰੇਕ ਮਹੱਤਵਪੂਰਨ ਘਟਨਾ ਕਿਸੇ ਖਾਸ ਸਮੇਂ ਤੇ ਖਾਸ ਸਥਾਨ ਉੱਪਰ ਵਾਪਰਦੀ ਹੈ, ਜੋ ਕਿ ਪ੍ਰਤੱਖ ਰੂਪ ਵਿੱਚ ਨੇੜਲੇ ਪਰ ਨਾਲ ਹੀ ਪਰਲੇ ਸਮੇਂ ਨੂੰ ਵੀ ਖਾਸ ਤੌਰ ਤੇ ਪ੍ਰਭਾਵਿਤ ਕਰਦੀ ਤੇ ਬਦਲਦੀ ਹੈ, ਕਿਉਂਕਿ ਇਹ ਪੰਜ ਕਕਾਰ ਸਮੇਂ ਦੇ ਅਧੀਨ ਨਹੀਂ
ਹਨ ਅਤੇ ਖਾਲਸਾ ਹਮੇਸ਼ਾ ਕਕਾਰ ਪਹਿਨੇਗਾ। ਸਤਿਗੁਰੂ ਜੀ ਨੇ ਸਿੱਖਾਂ ਨੂੰ ਉਪਦੇਸ਼ ਬਖਸ਼ਿਆ ਕਿ ਉਹ ਸਾਡਾ ਸਿੱਖ ਹੈ ਜੋ ਗੁਰੂ ਜੀ ਭਾਉਂਦੀ ਗੱਲ ਮੰਨੇ, ਨਹੀਂ ਤਾਂ ਉਹ ਵਿਛੜ ਜਾਏਗਾ ਤੇ ਸੱਟਾਂ ਹੀ ਸਹਾਰਨੀਆਂ ਪੈਣਗੀਆਂ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਰਹਿਤਨਾਮਿਆਂ ਵਿੱਚ ਦਰਜ ਹੈ ਕਿ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਜੋ ਰਹਿਤਵਾਨ ਸਿੱਖ ਹੈ, ਅਸਲ ਵਿੱਚ ਉਹ ਮੇਰਾ ਮਾਲਕ ਗੁਰੂ ਹੈ ਤੇ ਉਸ ਦਾ ਸ਼ਾਗਿਰਦ ਹੈ। ਫਰਮਾਨ ਹੈ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਭਾਈ ਗੁਰਦਾਸ ਜੀ ਵੀ ਤੀਜੀ ਪੌੜੀ ਵਿੱਚ ਗੁਰਮੁਖ ਮਨੁੱਖ ਤੇ ਗੁਰ ਚੇਲੇ ਦਾ ਬਿਆਨ ਕਰਦੇ ਹਨ। ਫਰਮਾਨ ਹੈ, ਹੁਕਮੈ ਅੰਦਰ ਵਰਤਦੀ ਸਭ ਸ੍ਰਿਸ਼ਟ ਸਬਾਈ, ਇਕ ਆਪੇ ਗੁਰਮੁਖ ਕੀਤਿਅਨ ਜਿਨ ਹੁਕਮ ਮਨਾਈ। ਇਕ ਆਪੇ ਭਰਮ ਭੁਲਾਇਨ ਦੂਜੇ ਚਿਤ ਲਾਈ, ਇਕਨਾ ਨੂੰ ਨਾਮ ਬਖਸ਼ਿਅਨ ਹੋਏ ਆਪ ਸਹਾਈ। ਗੁਰਮੁਖ ਜਨਮ ਸਕਾਰਥਾ ਮਨ ਮੁਖੀ ਦੁਹੇਲਾ, ਵਾਹੁ ਵਾਹੁ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਜਿਵੇਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਿਆਰ ਦੇ ਖੇਲ ਵਿੱਚ ਭਾਈ ਲਹਿਣੇ ਜੀ ਨੂੰ ਨਮਸਕਾਰ ਕਰਕੇ ਉਲਟੀ ਰੀਤ ਚਲਾ ਦਿੱਤੀ। ਭਾਈ ਗੁਰਦਾਸ ਜੀ ਫਰਮਾਉਂਦੇ ਹਨ,
ਉਲਟਾ ਖੇਲ ਪਿਰਮ ਦਾ, ਪੈਰਾਂ ਉੱਪਰ ਸੀਸ ਨਿਵਾਇ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਅੱਗੇ ਸੀਸ ਨਿਵਾ ਦਿੱਤਾ। ਕਈ ਗੁਰਮਤੀਏ ਵਿਦਵਾਨ ਮੰਨਦੇ ਹਨ ਕਿ ਜੋ ਦੋਹਰਾ ਅਰਦਾਸ ਉੱਪਰ ਪੜ੍ਹਿਆ ਜਾਂਦਾ ਹੈ, ਉਸ ਵਿੱਚ ਇਸ ਤਰ੍ਹਾਂ ਹੀ ਗੁਰੂ ਖਾਲਸਾ ਮਾਨੀਏ ਪ੍ਰਗਟ ਗੁਰਾਂ ਕੀ ਦੇਹ, ਪਰ ਕਿਵੇਂ ਇਹ ਬਦਲ ਗਿਆ ਜਾਂ ਬਦਲਾ ਦਿੱਤਾ ਗਿਆ ਪਤਾ ਨਹੀਂ। ਪਰ ਗੁਰੂ ਸਾਹਿਬ ਜੀ ਨੇ ਇਹ ਫਰਮਾਇਆ ਕਿ ਆਤਮ ਗ੍ਰੰਥ ਵਿੱਚ ਤੇ ਸਰੀਰ ਪੰਥ ਵਿੱਚ ਇਹ ਪੰਜਾਂ ਵਿੱਚ ਪੰਜ ਰਹਿਤਵਾਨ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਹ ਜੁਗਤ ਵਰਤਾ ਵਰਤਾਉਣਗੇ, ਭਾਵ ਅੰਮ੍ਰਿਤ ਛਕਾ ਸਕਣਗੇ। ਇਹ ਸੁਮੇਲ ਉਸ ਜੋਤ ਦੇ ਜੁਗਤ ਆਖਿਆ ਗਿਆ ਹੈ। ਗੁਰੂ ਸਾਹਿਬ ਜੀ ਨੇ ਪੰਜਾਂ ਨੂੰ ਗੁਰਿਆਈ ਦਿੱਤੀ, ਜੁਗਤ ਬਖਸ਼ੀ ਹੈ। ਜਿਵੇਂ ਉਸਤਾਦ ਬੱਚਿਆਂ ਨੂੰ ਪੜ੍ਹਾਉਂਦਾ ਹੈ, ਫਿਰ ਕਹਿ ਸਕਦਾ ਹੈ ਕਿ ਹੁਣ ਮੈਨੂੰ ਸਬਕ ਸੁਣਾਓ। ਕੀ ਇਹ ਪੰਜ ਹੁਣ ਹੋਰਨਾਂ ਨੂੰ ਅੰਮ੍ਰਿਤ ਛਕਾ ਸਕਣਗੇ? ਇਸੇ ਸਵਾਲ ਤਹਿਤ ਪਹਿਲਾ ਆਪ ਅੰਮ੍ਰਿਤ ਛਕਿਆ,
ਆਪ ਤਾਂ ਸਤਿਗੁਰ ਅੰਮ੍ਰਿਤ ਭਰਪੂਰ ਸਨ ਤੇ ਅੰਮ੍ਰਿਤ ਦੇ ਦਾਤੇ ਸਨ, ਪਰ ਸਾਡੇ ਵਰਗਿਆਂ ਦੀ ਦਿਮਾਗੀ ਨੁਕਤਾਚੀਨੀ ਵੀ ਹੋ ਆਉਣੀ ਸੀ। ਫਿਰ ਗੁਰੂ ਜੀ ਨੇ ਜਿਹੜੇ ਅੰਮ੍ਰਿਤ ਛਕਿਆ ਸੀ, ਸਤਿਗੁਰੂ ਜੀ ਨੇ ਭੇਟਾ ਅਰਪਣ ਵਿੱਚ ਆਖਿਆ ਕਿ ਮੈਂ ਸਾਰਾ ਸਰਬੰਸ ਭੇਟ ਕਰ ਦਿਆਂਗਾ। ਤਦੇ ਹੀ ਖਾਲਸੇ ਨੂੰ ਆਪਣਾ ਖਾਸ ਰੂਪ ਆਖਿਆ ਹੈ ਤੇ ਮੇਰਾ ਮੇਰੇ ਪੰਜ ਰਹਿਤਵਾਨ ਸਿੰਘਾਂ ਵਿੱਚ ਮੇਰਾ ਵਾਸਾ ਹੈ ਤੇ ਮੇਰੇ ਤੇ ਮੇਰਾ ਸਭ ਕਿਛ ਇਹਨਾਂ ਕਰਕੇ ਹੀ ਹੈ। ਫਰਮਾਨ ਹੈ। ਸਿੱਖ ਪਹੁੰਚੋ ਮੈਂ ਮੇਰੋ ਵਾਸਾ, ਸਿੱਖ ਪੰਚੋ ਮੈਂ ਮੇਰ ਮੇਰੋ ਵਾਸਾ, ਪੂਰਨ ਕਰੋ ਧਰਿਓ ਜਿਹ ਆਸਾ। ਮੋਗਰਹਿ ਮੈਂ ਮਨ ਤੇ ਤਨ ਤੇ ਸਿਰ ਲਉ ਧਨ ਤੇ ਸਭ ਹੀ ਇਨਹੀ ਕੋ। ਅਮਰੀਕਾ ਵਿੱਚ। ਸੋ ਅੱਜ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲੀਆਂ ਜੋ ਪੰਜ ਵੀਡੀਓ ਆਪਾਂ ਪੰਜ ਕਕਾਰਾਂ ਤੇ ਇਸ ਕਿਤਾਬ ਵਿੱਚੋਂ ਸਾਰਾ ਜੋ ਮਟੀਰੀਅਲ ਲੈ ਕਰਕੇ ਆਪ ਸੰਗਤਾਂ ਨਾਲ ਸਾਂਝੀਆਂ ਕਰਾਂਗੇ। ਜੇ ਮਹੱਤਵਪੂਰਨ ਤੱਤ ਵੀ ਉਸ ਦਾ ਪ੍ਰਭੂ ਨਾਮ ਧਿਆਉਂਦੇ ਹਨ। ਸਿੱਖ ਵੀ ਨਿਤ ਹਰ ਪ੍ਰਭੂ ਦੀ ਜਾਸਾ ਗਾ ਕੇ ਇਹ ਕਾਰਨ ਹੀ ਗੁਰੂ ਪਿਆਰਿਆਂ ਨੇ ਸਾਡੀ ਅਰਦਾਸ ਵਿੱਚ ਗੁਰੂ ਸਾਹਿਬ ਜੀ ਕੋਲੋਂ ਰਹਿਤ ਦਾਨ ਲਈ ਬੇਨਤੀ ਕਰਨੀ ਸ਼ਾਮਲ ਕੀਤੀ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਅੰਮ੍ਰਿਤ ਦੇ ਧਾਰਨੀ ਬਣਾਉਣ। ਆਉਣ ਵਾਲੀਆਂ ਜੋ ਪੰਜ ਵੀਡੀਓ ਆਪ ਸੰਗਤਾਂ ਨਾਲ ਸਾਂਝੀਆਂ ਕਰਾਂਗੇ, ਜਿਸ ਵਿੱਚ ਇਹ ਪੰਜ ਕਕਾਰ, ਉਹਨਾਂ ਬਾਰੇ ਇੱਕ ਇੱਕ ਕਕਾਰ ਦਾ ਵਿਸ਼ਾ ਲੈ ਕਰਕੇ ਆਪ ਨਾਲ ਜੋ ਵੀਡੀਓ ਸਾਂਝੀਆਂ ਕੀਤੀਆਂ ਜਾਣਗੀਆਂ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।